ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ 32 ਗ੍ਰਨੇਡ ਵਾਲਾ, ਉਸ ਤੋਂ ਬਾਅਦ ਮੁੱਦਾ ਭਖਦਾ, ਸਿਆਸਤਦਾਨਾਂ ਦੇ ਵਿੱਚ ਇੱਕ ਨਵਾਂ ਮੁੱਦਾ ਚੱਲ ਪੈਂਦਾ ਹੈ। ਕਾਂਗਰਸ ਵੱਲੋਂ ਬਿਆਨ ਦਿੱਤਾ ਗਿਆ ਜੀ ਪ੍ਰਤਾਪ ਸਿੰਘ ਬਾਜਵਾ ਵੱਲੋਂ, ਅਕਾਲੀ ਦਲ ਹੱਕ 'ਚ ਆ ਕੇ ਖੜਿਆ, ਪਰ ਆਮ ਆਦਮੀ ਪਾਰਟੀ ਨੇ ਇਸ ਤੇ ਐਕਸ਼ਨ ਲਿੱਤਾ ਹੈ ਕਿ FIR ਦਰਜ ਕਰਤੀ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ।
ਮਾਮਲਾ ਸੀ ਗਰਨੇਡਾਂ ਵਾਲਾ, ਬਾਜਵਾ ਹੋਰਾਂ ਨੇ ਬਿਆਨ ਦਿੱਤਾ ਤੇ ਮੁੱਖ ਮੰਤਰੀ ਦੇ ਆਦੇਸ਼ਾਂ ਤੇ ਪਰਚਾ ਦਰਜ ਹੋ ਗਿਆ। ਬਹੁਤ ਸਾਰੀਆਂ ਸਿਆਸੀ ਧਿਰਾਂ ਕਹਿੰਦੀਆਂ ਨੇ ਕਿ ਇਹ ਤਾਂ ਨੂਰਾਂ ਕੁਸ਼ਤੀ ਹੈ। ਉਹ ਇਹ ਜਾਣਦੇ ਹੋਣਗੇ ਨੂਰਾਂ ਕੁਸ਼ਤੀ ਹੈ ਨਹੀਂ ਹੈ, ਪਰ ਦੋ ਧਾਰਾਵਾਂ ਦੇ ਅਧੀਨ ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦਰਜ ਕਰਤਾ। ਪਰਸੋਂ AIG ਇਹਨਾਂ ਦੇ ਮਹਿਕਮੇ ਦੀ, ਉਹ ਬਾਜਵਾ ਸਾਹਿਬ ਦੇ ਘਰ ਮਿਲਣ ਵਾਸਤੇ ਵੀ ਗਏ ਸਨ ਕਿ ਤੁਹਾਡੇ ਸਰੋਤ ਦੱਸ ਦਿਓ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਬਾਜਵਾ ਹੋਰਾਂ ਨੇ ਇਹ ਮਾਮਲਾ ਬਾਅਦ ਚ ਚੱਕਿਆ, ਪਹਿਲਾਂ ਇੱਕ ਪਰਚਾ ਅਖਬਾਰ ਦੇ ਵਿੱਚ ਇਹਦੀ ਖਬਰ ਨਸ਼ਰ ਹੋਈ ਵੀ ਹੈ। ਕੁਝ ਸਿਆਸੀ ਮਾਹਰ ਇਹ ਗੱਲ ਵੀ ਕਹਿੰਦੇ ਨੇ ਕਿ ਅਸਲ ਦੇ ਵਿੱਚ ਸਰਕਾਰ ਆ ਸਿੱਖਿਆ ਕ੍ਰਾਂਤੀ ਦੇ ਮਾਮਲੇ 'ਚ ਉਲਝਦੀ ਨਜ਼ਰ ਆ ਰਹੀ ਸੀ ਤੇ ਧਿਆਨ ਹੀ ਬਦਲ ਦਿਓ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਜੀ ਅਮਨ ਅਰੋੜਾ ਵੱਲੋਂ ਕਿਹਾ ਗਿਆ ਹੈ ਕਿ ਬਾਜਵਾ ਸਾਹਿਬ ਨੇ ਆਪ ਹੀ ਬਿਆਨ ਦਿੱਤਾ ਸੀ 32 ਬੰਬਾਂ ਵਾਲਾ, ਤੇ ਹੁਣ ਸਪਸ਼ਟੀਕਰਨ ਦੱਸਣ ਵੀ ਉਹ ਕਿਹੜੇ ਬੰਦੇ ਨੇ ਜਾਂ ਅੱਤਵਾਦੀ ਨੇ ਸੰਪਰਕ ਦੇ ਵਿੱਚ ਨੇ ਬਾਜਵਾ ਸਾਹਿਬ, ਤਾਂ ਹੀ ਉਹਨਾਂ ਕੋਲ ਇਨਪੁਟ ਹੈ। ਤੇ ਕਹਿੰਦੇ ਹੋਰ ਵੀ ਕਈ ਲੀਡਰ ਨੇ ਜੋ ਸੀਨੀਅਰ ਵੀ ਨੇ, ਉਹਨਾਂ ਨੂੰ ਤਾਂ ਅੱਜ ਤੱਕ ਕਦੇ ਇਨਪੁਟ ਨਹੀਂ ਮਿਲੀ।
ਅਮਨ ਅਰੋੜਾ ਇਹਨਾਂ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਹੀ ਧਰਨਾ ਦਿੱਤਾ ਗਿਆ ਸੀ ਇਸੇ ਮਾਮਲੇ ਨੂੰ ਲੈ ਕੇ। ਇਹ 32 ਵਾਲਾ ਕੰਮ ਬਾਜਵਾ ਸਾਹਿਬ ਦਾ ਖਹਿੜਾ ਨਹੀਂ ਛੱਡਦਾ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਮੇਰੇ ਕੋਲ 32 MLA ਨੇ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੰਪਰਕ 'ਚ ਨੇ। ਅਮਨ ਅਰੋੜਾ ਸਾਹਿਬ ਬਿਲਕੁਲ ਠੀਕ ਹੈ, ਤੁਸੀਂ ਸਰਕਾਰ 'ਚੋਂ ਤੁਹਾਨੂੰ ਪੁੱਛਣਾ ਚਾਹੀਦਾ ਤੇ ਤੁਹਾਨੂੰ ਨਾਲ ਨਾਲ ਆਪਣੀ ਇੰਟੈਲੀਜੈਂਸ ਨੂੰ ਵੀ ਪੁੱਛਣਾ ਚਾਹੀਦਾ ਕਿ ਜਿਹੜੀ ਗੱਲ ਬਾਜਵਾ ਸਾਹਿਬ ਨੇ ਕਹੀ ਹੈ ਕਿੱਥੋਂ ਆਈ ਹੈ। ਉਹਨਾਂ ਨੇ ਕਹਿ ਤਾ ਕਿ ਸੂਤਰਾਂ ਦੀ ਖਬਰ ਹੈ, ਸਰੋਤਾਂ ਤੋਂ ਆਈ ਹੈ। ਜਿਹੜੇ 18 ਬੰਬ ਚੱਲ ਗਏ ਇਹਦਾ ਕੋਈ ਪਤਾ ਕਰ ਲਿਆ? ਕਦੇ ਤੁਹਾਡਾ ਜਵਾਬ ਆ ਜਾਂਦਾ ਹੈ ਜੇ ਥਾਣੇ 'ਚ ਬੰਬ ਨਹੀਂ ਚੱਲਿਆ, ਉਹ ਤਾਂ ਖੜੇ ਇੱਕ ਵਾਹਨ ਦਾ ਟਾਇਰ ਫਟਿਆ ਸੀ। ਕੀ ਤੁਸੀਂ ਨੂਰਾ ਕੁਸ਼ਤੀ ਕਰਨ ਲੱਗੇ ਵੀ ਹੋ? ਪੰਜਾਬ ਦੀ ਜਨਤਾ ਦਾ ਬੇਵਕੂਫ ਬਣਾ ਰਹੇ ਹੋ ਕਿ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਦਿਓ, ਇਹ ਸਾਰੇ ਮਾਮਲੇ ਨੂੰ ਹੋਰ ਪਾਸੇ ਨੂੰ ਹੀ ਤੋਰ ਦਿਓ।
ਸੋ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਦੇ ਛਾਨਿ ਦੇ ਵਿੱਚ ਆਏ ਸੀ ਤੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਸੀ ਢਿੱਲੋਂ ਸਾਹਿਬ, ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਸੀਐਮ ਦੇ ਕਾਫਲੇ ਦੇ ਨੇੜੇ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵਿਚਾਲੇ ਕਿਸਾਨਾਂ ਦੀ ਝੜਪ ਹੋ ਗਈ।
ਤੁਸੀਂ ਚੰਗੇ ਕੰਮ ਕਰੋਗੇ, ਲੋਕ ਹਿੱਤ 'ਚ ਕੰਮ ਕਰੋਗੇ, ਲੋਕ ਤੁਹਾਨੂੰ ਗਾਹਾਂ ਵੀ ਮੌਕਾ ਦੇ ਦੇਣਗੇ। ਨਹੀਂ ਤਾਂ ਜਿਹੜੇ ਕਹਿੰਦੇ ਸੀ 25 ਸਾਲ ਰਾਜ ਕਰਨਾ ਹੈ, ਉਹ ਦੋ ਟਰਮਾਂ ਕਰਕੇ ਹੀ ਨੇੜੇ ਤੇੜੇ ਜਾਣ ਦਾ ਕੋਈ ਉਹਨਾਂ ਦਾ ਲੱਗਦਾ ਹੀ ਨਹੀਂ। ਲੋਕਾਂ ਨੂੰ ਹੌਸਲਾ ਦੇਈ ਜਾਂਦੇ ਆ ਕਿ 27 ਚ ਆਪਾਂ ਆਏ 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 ਆਏ। ਇਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਯੂਨੀਅਨ ਤੇ ਉਹਨਾਂ ਨੂੰ 500 ਮੀਟਰ ਤੋਂ ਪਹਿਲਾਂ ਹੀ ਰੋਕ ਦਿੱਤਾ ਗਿਆ। ਉਹਨਾਂ ਨੂੰ ਬੈਰਿਕੇਡ ਜਿਹੜੀ ਕੀਤੀ ਹੋਈ ਸੀ, ਉਹਨਾਂ ਨੂੰ ਕਿਸਾਨਾਂ ਨੂੰ ਉੱਥੇ ਹੀ ਰੁਕਣਾ ਪਿਆ, ਕਿਉਂਕਿ ਪੁਲਿਸ ਜਦੋਂ ਵੀ ਮੁੱਖ ਮੰਤਰੀ ਨੇ ਜਾਣਾ ਹੋਵੇ 4-5 ਜ਼ਿਲ੍ਹਿਆਂ ਦੀ ਪੁਲਿਸ ਤੈਨਾਤ ਕਰ ਦਿੱਤੀ ਜਾਂਦੀ ਹੈ।
ਸੋ ਦੂਜੇ ਪਾਸੇ ਜਲੰਧਰ ਦੇ ਵਿੱਚ ਢਿੱਲੋਂ ਸਾਹਿਬ ਮੰਡੀ ਦੇ ਵਿੱਚ ਆੜ੍ਹਤੀਆਂ ਵੱਲੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਠੇਕੇਦਾਰ ਕਹਿੰਦੇ ਜ਼ਬਰ ਵਸੂਲੀ ਕਰ ਰਹੇ ਨੇ, ਜੇ ਕੋਈ ਮਾਮਲਾ ਨਾ ਹੱਲ ਹੋਇਆ ਤਾਂ ਅਣਮਿੱਥੇ ਲਈ ਅਸੀਂ ਹੜਤਾਲ ਤੇ ਚਲੇ ਜਾਵਾਂਗੇ।
ਉੱਥੋਂ ਦੇ ਜਿਹੜੇ ਆੜ੍ਹਤੀਏ ਨੇ ਤੇ ਹੋਰ ਕਹਿੰਦੇ ਉੱਥੇ ਇੱਕ ਠੇਕੇਦਾਰ ਜਿਹੜਾ ਪਾਰਕਿੰਗ ਫੀਸ ਲੈਂਦਾ ਹੈ, ਉਹ ਜਿੰਨੇ ਪੈਸੇ ਨਿਰਧਾਰਤ ਹੋਏ ਵੇ ਆ ਉਸ ਤੋਂ ਵੱਧ ਵਸੂਲ ਰਿਹਾ ਹੈ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ ਹਾਜ਼ਰ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਸੋ ਸਰ, ਜਿੱਦਾਂ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ 32 ਗ੍ਰਨੇਡ ਵਾਲਾ, ਉਸ ਤੋਂ ਬਾਅਦ ਮੁੱਦਾ ਭਖਦਾ, ਸਿਆਸਤਦਾਨਾਂ ਦੇ ਵਿੱਚ ਇੱਕ ਨਵਾਂ ਮੁੱਦਾ ਚੱਲ ਪੈਂਦਾ ਹੈ। ਕਾਂਗਰਸ ਵੱਲੋਂ ਬਿਆਨ ਦਿੱਤਾ ਗਿਆ ਜੀ ਪ੍ਰਤਾਪ ਸਿੰਘ ਬਾਜਵਾ ਵੱਲੋਂ, ਅਕਾਲੀ ਦਲ ਹੱਕ 'ਚ ਆ ਕੇ ਖੜਿਆ, ਪਰ ਆਮ ਆਦਮੀ ਪਾਰਟੀ ਨੇ ਇਸ ਤੇ ਐਕਸ਼ਨ ਲਿੱਤਾ ਹੈ ਕਿ FIR ਦਰਜ ਕਰਤੀ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਤੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਮੋਹਾਲੀ ਦੇ ਇੱਕ ਥਾਣੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਦੇਖੋ, ਜਿਹੜਾ ਇਹ ਮਾਮਲਾ ਸੀ ਗਰਨੇਡਾਂ ਵਾਲਾ, ਬਾਜਵਾ ਹੋਰਾਂ ਨੇ ਬਿਆਨ ਦਿੱਤਾ ਤੇ ਮੁੱਖ ਮੰਤਰੀ ਦੇ ਆਦੇਸ਼ਾਂ ਤੇ ਪਰਚਾ ਦਰਜ ਹੋ ਗਿਆ। ਬਹੁਤ ਸਾਰੀਆਂ ਸਿਆਸੀ ਧਿਰਾਂ ਕਹਿੰਦੀਆਂ ਨੇ ਕਿ ਇਹ ਤਾਂ ਨੂਰਾਂ ਕੁਸ਼ਤੀ ਹੈ। ਉਹ ਇਹ ਜਾਣਦੇ ਹੋਣਗੇ ਨੂਰਾਂ ਕੁਸ਼ਤੀ ਹੈ ਨਹੀਂ ਹੈ, ਪਰ ਦੋ ਧਾਰਾਵਾਂ ਦੇ ਅਧੀਨ ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦਰਜ ਕਰਤਾ। ਪਰਸੋਂ AIG ਇਹਨਾਂ ਦੇ ਮਹਿਕਮੇ ਦੀ, ਉਹ ਬਾਜਵਾ ਸਾਹਿਬ ਦੇ ਘਰ ਮਿਲਣ ਵਾਸਤੇ ਵੀ ਗਏ ਸਨ ਕਿ ਤੁਹਾਡੇ ਸਰੋਤ ਦੱਸ ਦਿਓ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਬਾਜਵਾ ਹੋਰਾਂ ਨੇ ਇਹ ਮਾਮਲਾ ਬਾਅਦ ਚ ਚੱਕਿਆ, ਪਹਿਲਾਂ ਇੱਕ ਪਰਚਾ ਅਖਬਾਰ ਦੇ ਵਿੱਚ ਇਹਦੀ ਖਬਰ ਨਸ਼ਰ ਹੋਈ ਵੀ ਹੈ, ਛਪੀ ਹੋਈ ਹੈ। ਸੋ ਕੁਝ ਸਿਆਸੀ ਮਾਹਰ ਇਹ ਗੱਲ ਵੀ ਕਹਿੰਦੇ ਨੇ ਕਿ ਅਸਲ ਦੇ ਵਿੱਚ ਸਰਕਾਰ ਆ ਸਿੱਖਿਆ ਕ੍ਰਾਂਤੀ ਦੇ ਮਾਮਲੇ 'ਚ ਉਲਝਦੀ ਨਜ਼ਰ ਆ ਰਹੀ ਸੀ ਤੇ ਧਿਆਨ ਹੀ ਬਦਲ ਦਿਓ। ਇਹ ਗੱਲ ਸਾਨੂੰ ਨਹੀਂ ਪਤਾ, ਤਾਂ ਸਰਕਾਰ ਜਾਣੇ। ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਪਹਿਲਾਂ ਕੱਲ੍ਹ ਸੱਦਿਆ ਗਿਆ ਸੀ ਕਿ ਤੁਸੀਂ ਆਓ, ਉਹਨਾਂ ਨੇ ਅੱਜ ਦਾ ਟਾਈਮ ਲੈ ਲਿਆ। ਅੱਜ 2 ਵਜੇ ਦਾ ਸਮਾਂ ਸੀ। 7 ਫੇਸ ਦੇ ਉਹ ਥਾਣਾ ਜਿਹੜਾ ਸਾਈਬਰ ਨਾਲ ਸੰਬੰਧਿਤ ਹੈ। ਪਹਿਲਾਂ ਇਹਨਾਂ ਨੇ ਕਾਂਗਰਸ ਭਵਨ ਚੰਡੀਗੜ੍ਹ ਦੇ ਵਿੱਚ ਆਪਣਾ ਪ੍ਰਦਰਸ਼ਨ ਕੀਤਾ, ਜਿੱਥੇ ਸਾਰੇ ਹੀ ਪ੍ਰਮੁੱਖ ਆਗੂ ਵਾਰੋ-ਵਾਰੀ ਉਹਨਾਂ ਨੇ ਭਾਸ਼ਣਬਾਜ਼ੀ ਕੀਤੀ, ਸਰਕਾਰ ਤੇ ਦੋਸ਼ ਲਾਏ ਕਿ ਸਰਕਾਰ ਕੋਲੇ ਕੰਮ ਕੁੰਮ ਤਾਂ ਕੋਈ ਹੈ ਨਹੀਂ, ਉਹ ਤਾਂ ਇਸ ਪਾਸੇ ਵੱਲ ਤੁਰ ਪਈ ਹੈ। ਉਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਬੋਲੇ, ਪ੍ਰਤਾਪ ਸਿੰਘ ਬਾਜਵਾ ਖੁਦ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਇਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਤੇ ਕਈ ਹੋਰ ਆਗੂ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਡਰਨ ਡੁਰਨ ਵਾਲੇ ਨਹੀਂ। ਹੋਰ ਤਾਂ ਹੋਰ ਜਿਹੜੀ ਕਾਂਗਰਸ ਵੱਖਰੋ ਵੱਖਰੀਆਂ ਸੁਰਾਂ ਅਲਾਪ ਰਹੀ ਸੀ, ਪ੍ਰਤਾਪ ਸਿੰਘ ਬਾਜਵਾ ਵਾਲੇ ਮੁੱਦੇ ਤੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਗਏ। ਵੱਖਰੀਆਂ ਸੁਰਾਂ ਵਾਲੇ ਵੀ, ਖਾਸ ਕਰ ਰਾਣਾ ਗੁਰਜੀਤ ਨੂੰ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ ਕਿ ਭਾਈ ਸਾਹਿਬ ਤੁਹਾਡੇ ਮਤਭੇਦ ਖਤਮ ਹੋ ਗਏ ਤੇ ਤੁਸੀਂ ਅੱਜ ਪਹਿਲਾਂ ਕੀ ਗੱਲ ਕਹਿੰਦੇ ਸੀ, ਅੱਜ ਦੀ ਕੀ ਹੈ? ਉਹਨੇ ਉਲਟਾ ਪੱਤਰਕਾਰ ਨੂੰ ਸਵਾਲ ਕਰ ਲਿਆ, ਕਹਿੰਦਾ ਕੋਈ ਸਮੇਂ ਦੀ ਨਜ਼ਾਕਤ ਵੀ ਦੇਖ ਲਿਆ ਕਰੋ ਕਿ 24 ਘੰਟੇ ਉਹ ਗੱਲ ਕਰਨੀ ਹੈ। ਚਲੋ ਪੱਤਰਕਾਰ ਜਾਣੇ, ਰਾਣਾ ਗੁਰਜੀਤ ਜਾਣੇ।
ਕਿਉਂਕਿ ਪੱਤਰਕਾਰਾਂ ਨੂੰ ਖਬਰ ਚਾਹੀਦੀ ਹੈ ਤੇ ਮੌਕਾ ਚਾਹੀਦਾ, ਕੋਈ ਵੀ ਪੱਤਰਕਾਰ ਮੌਕਾ ਗਵਾਉਣਾ ਨਹੀਂ ਚਾਹੁੰਦਾ ਹੁੰਦਾ। ਇਹ ਉੱਥੇ ਸਾਰੇ ਫਿਰ ਇਹਨਾਂ ਦਾ ਆਪਸ ਵਿੱਚ ਹੀ ਤਕਰਾਰ ਪੈ ਗਿਆ। ਜਦੋਂ ਸੱਤ ਫੇਸ ਦੇ ਥਾਣੇ ਆਏ ਤੇ ਪ੍ਰਮੁੱਖ ਲੀਡਰਸ਼ਿਪ ਸਾਰੀ ਨਾਲ ਤੁਰ ਪਈ, ਪਰ ਕੁਝ ਆਗੂ ਅੰਦਰ ਜਾਣ ਦੇ ਵਿੱਚ ਸਫਲ ਹੋ ਗਏ, ਖਾਸ ਕਰ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਕਾਕਾ ਰਣਦੀਪ ਸਿੰਘ ਨਾਭਾ, ਐਵੇਂ ਜਿਵੇਂ ਇਹਨਾਂ ਦੇ ਕਈ ਹੋਰ ਆਗੂ। ਉੱਥੇ ਤਕਰਾਰਬਾਜ਼ੀ ਇਸ ਗੱਲ ਦੀ ਹੋਈ ਕਿ ਪੁੱਛਗਿੱਛ ਇਕੱਲਾ ਬਾਜਵਾ ਸਾਹਿਬ ਨੂੰ ਬੁਲਾਇਆ ਗਿਆ, ਇਸ ਕਰਕੇ ਬਾਜਵਾ ਸਾਹਿਬ ਪੁੱਛਗਿੱਛ ਦੇ ਵਿੱਚ ਅੰਦਰ ਜਾਣਗੇ ਤੇ ਬਾਕੀ ਜਿਹੜੇ ਆਗੂ ਸੀ ਰਾਜਾ ਵੜਿੰਗ ਦੀ ਅਗਵਾਈ ਵਿੱਚ, ਉਹ ਥਾਣੇ ਦੇ ਬਾਹਰ ਹੀ ਇੱਕ ਕਿਸਮ ਦਾ ਧਰਨੇ ਟਾਈਪ ਲਾ ਕੇ ਬੈਠ ਗਏ। ਰਾਜਸੀ ਆਗੂਆਂ ਦੇ ਬਾਰੇ ਬਾਰੇ ਜਾਈਏ, ਉਹਨਾਂ ਨੇ ਇੱਕ ਕਿਸਮ ਦੇ ਨਾਲ ਇਸ ਕਦਮ ਦੇ ਨਾਲ ਕਾਂਗਰਸ ਪਾਰਟੀ ਮੋਬਿਲਾਈਜ਼ ਹੋ ਗਈ। ਜਿਹੜੇ ਜਿਹੜੇ ਵੱਖਰੇ ਸੁਰ ਅਲਾਪਦੇ ਹੁੰਦੇ ਸੀ, ਉਹ ਲੋਕ ਇਕੱਠੇ ਹੋ ਕੇ ਤੁਰ ਪਏ। ਪਤਾ ਨਹੀਂ ਇਹ ਕਿੰਨਾ ਕੁ ਚਿਰ ਇਕੱਠੇ ਰਹਿੰਦੇ ਆ ਕਿ ਨਹੀਂ ਰਹਿੰਦੇ, ਇਹਨਾਂ ਨੂੰ ਪਤਾ ਹੋਊ। ਪਰ ਪ੍ਰਮੁੱਖ ਆਗੂ ਇਹਨਾਂ ਦੇ, ਇੱਥੋਂ ਤੱਕ ਕਿ ਜਿਹੜੀ ਇਹਨਾਂ ਦੀ ਔਰਤ ਕਾਂਗਰਸ ਹੈ, ਨਾਰੀ ਕਾਂਗਰਸ ਹੈ, ਉਹਦੇ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ ਵੀ ਨਾਲ ਬੈਠੇ ਸਨ ਇਹਨਾਂ ਦੇ।
ਪਰ
ਕਈ ਬੀਬੀਆਂ ਦੀ ਹੋਰ ਵੀ ਹਾਜ਼ਰੀ ਸੀ। ਹੈ ਜੀ,
ਜੀ ਸੋ ਢਿੱਲੋਂ ਸਾਹਿਬ, ਜਿੱਥੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਗੱਲ ਕੀਤੀ ਗਈ ਹੈ ਵੀ ਜੋ ਕਰਨਾ ਕਰ ਲਓ, ਮੈਂ ਡਰਨ ਵਾਲਿਆਂ ਚੋਂ ਨਹੀਂ ਆ ਜੀ।
ਦੇਖੋ ਜਿਹੜੇ ਲੀਡਰ ਹੁੰਦੇ ਆ ਨਾ, ਪਤਾ ਇਹਨਾਂ ਨੂੰ ਵੀ ਹੁੰਦਾ।
ਜੀ।
ਇੱਕ ਪੁਰਾਣੀ ਗੱਲ ਦੱਸਦਾ ਤੁਹਾਨੂੰ ਕਾਫੀ। ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣੇ ਨੇ, ਇਹਨਾਂ ਨੇ ਬਠਿੰਡੇ ਦੇ ਵਿੱਚ ਜਾ ਕੇ ਐਸਐਸਪੀ ਸੁਮੇਧ ਸੈਣੀ ਦਾ ਘਰ ਘੇਰ ਲਿਆ। ਉਦੋਂ ਮਾਨ ਸਾਹਿਬ ਵੀ ਵਿੱਚ ਹੁੰਦਾ ਸੀ। ਮਾਨਸਾ ਦੇ ਵਿੱਚ ਰਾਜਪਾਲ ਸਾਹਿਬ ਆਏ ਵੇ ਸੀ ਤੇ ਜ਼ਿਲ੍ਹਾ ਵੀ ਇਕੱਠਾ ਸੀ, ਅਲੱਗ-ਅਲੱਗ ਨਹੀਂ ਸੀ। ਇਹ ਤਾਂ 1992 ਤੋਂ ਬਾਅਦ ਸਰਦਾਰ ਬੇਅੰਤ ਸਿੰਘ ਨੇ ਦੋ ਜ਼ਿਲ੍ਹੇ ਬਣਾਏ ਸੀ, ਫਤਿਹਗੜ੍ਹ ਸਾਹਿਬ ਤੇ ਮਾਨਸਾ। ਤਾਂ ਆਉਣ ਸਾਰ ਸੈਣੀ ਹੋਰਾਂ ਨੇ ਉੱਥੇ ਸਲੂਟ ਮਾਰਿਆ। ਮਾਨ ਸਾਹਿਬ ਨੂੰ ਕਿਹਾ ਕਿ ਤੁਸੀਂ ਸੀਨੀਅਰ ਆਈਪੀਐਸ ਅਫਸਰ ਹੋ, ਮੇਰਾ ਘਰ ਨਹੀਂ ਛੱਡ ਦਿਓ, ਇਹ ਨਿੱਜੀ ਰਿਹਾਇਸ਼ ਹੈ, ਮੇਰਾ ਦਫ਼ਤਰ ਘੇਰੋ, ਤੁਹਾਡਾ ਸਾਰਾ ਪ੍ਰਬੰਧ ਮੈਂ ਕਰਾ ਕੇ ਦਿੰਦਾ। ਚਲੋ ਕਿਸੇ ਗੱਲ ਤੋਂ ਉੱਥੇ ਲਾਠੀ ਚਾਰਜ ਹੋ ਗਿਆ। ਬਾਬਾ ਸੁੱਚਾ ਸਿੰਘ ਮਲੋਆ ਇਹਦੇ ਦਾਦਾ ਸੀਗੇ ਆ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ, ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹ ਵੀ ਮੈਂਬਰ ਪਾਰਲੀਮੈਂਟ ਸੀ ਬਠਿੰਡੇ ਤੋਂ। ਇਹਨਾਂ ਦੇ ਮਾਤਾ ਬੀਬੀ ਬਿਮਲ ਕੌਰ ਖਾਲਸਾ, ਉਹ ਰੋਪੜ ਤੋਂ। ਉੱਥੇ ਲਾਠੀਚਾਰਜ ਹੋ ਗਿਆ। ਮਾਨ ਸਾਹਿਬ ਨੂੰ ਤੇ ਸੁੱਚਾ ਸਿੰਘ ਅਮਲੋਹਾ ਜਾਂ ਇੱਕ ਦੋ ਹੋਰ ਆਗੂਆਂ ਨੂੰ ਤਾਂ ਪੁਲਿਸ ਵਾਲੇ ਪ੍ਰੋਟੈਕਟ ਕਰਕੇ ਲੈ ਗਏ ਤੇ ਬਾਕੀਆਂ ਦਾ ਜੋ ਹਾਲ ਹੋਇਆ ਫਿਰ ਤੁਹਾਨੂੰ ਪਤਾ ਹੈ। ਤੇ ਲੀਡਰ ਅੰਦਰ ਚੱਲ ਜਾਂਦੇ ਨੇ, ਉਹਨਾਂ ਦਾ ਬਾਕੀ ਵਰਕਰਾਂ ਦਾ ਜੋ ਹਾਲ ਹੁੰਦਾ ਸਾਨੂੰ ਪਤਾ ਹੈ। ਇੱਕ ਅੱਜ ਉੱਥੇ ਇੱਕ ਧਰਨਾ ਪੋਲੀਟੀਸ਼ੀਅਨ ਨੇ ਬਾਜਵਾ ਸਾਹਿਬ ਨੂੰ ਪੁੱਛ ਲਿਆ ਜਾਂਦਿਆਂ ਜਾਂਦਿਆਂ ਨੂੰ, ਕਹਿੰਦੇ ਜੀ ਉਹ ਆਮ ਆਦਮੀ ਪਾਰਟੀ ਵਾਲੇ ਵੀ ਧਰਨਾ ਦੇ ਕੇ ਬਹਿ ਗਏ। ਕਹਿੰਦੇ ਆਹੋ, ਉਹਨਾਂ ਦਾ ਇੱਕ ਐਮਐਲਏ ਕਹਿੰਦਾ ਅੱਜ ਹੀ ਈਡੀ ਨੇ ਰੇਡ ਕਰਤੀ ਹੈ, ਉਹਦਾ ਉਹਦੇ ਵਿਯੋਗ 'ਚ ਧਰਨਾ ਦੇਈ ਜਾਂਦੇ ਆ ਉਹਦੇ ਪ੍ਰੋਟੈਸਟ ਦੇ ਵਿੱਚ, ਹੋਰ ਕੋਈ ਗੱਲ ਨਹੀਂ। ਭਾਵ ਪੱਤਰਕਾਰਾਂ ਦੀ ਗੱਲ ਵੀ ਟੇਢੀ ਕਰਕੇ ਤੋਰਤੀ ਜੀ।
ਜੀ। ਸੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਜੀ ਅਮਨ ਅਰੋੜਾ ਵੱਲੋਂ ਕਿਹਾ ਗਿਆ ਹੈ ਕਿ ਬਾਜਵਾ ਸਾਹਿਬ ਨੇ ਆਪ ਹੀ ਬਿਆਨ ਦਿੱਤਾ ਸੀ 32 ਬੰਬਾਂ ਵਾਲਾ, ਤੇ ਹੁਣ ਸਪਸ਼ਟੀਕਰਨ ਦੱਸਣ ਵੀ ਉਹ ਕਿਹੜੇ ਬੰਦੇ ਨੇ ਜਾਂ ਅੱਤਵਾਦੀ ਨੇ ਸੰਪਰਕ ਦੇ ਵਿੱਚ ਨੇ ਬਾਜਵਾ ਸਾਹਿਬ, ਤਾਂ ਹੀ ਉਹਨਾਂ ਕੋਲ ਇਨਪੁਟ ਹੈ। ਤੇ ਕਹਿੰਦੇ ਹੋਰ ਵੀ ਕਈ ਲੀਡਰ ਨੇ ਜੋ ਸੀਨੀਅਰ ਵੀ ਨੇ, ਉਹਨਾਂ ਨੂੰ ਤਾਂ ਅੱਜ ਤੱਕ ਕਦੇ ਇਨਪੁਟ ਨਹੀਂ ਮਿਲੀ ਜੀ।
ਦੇਖੋ, ਅਮਨ ਅਰੋੜਾ ਇਹਨਾਂ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਹੀ ਧਰਨਾ ਦਿੱਤਾ ਗਿਆ ਸੀ ਇਸੇ ਮਾਮਲੇ ਨੂੰ ਲੈ ਕੇ। ਇਹ ਬੱਤੀ ਵਾਲਾ ਕੰਮ ਬਾਜਵਾ ਸਾਹਿਬ ਦਾ ਖਹਿੜਾ ਨਹੀਂ ਛੱਡਦਾ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਮੇਰੇ ਕੋਲ 32 ਐਮਐਲਏ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੰਪਰਕ 'ਚ ਨੇ। ਅਮਨ ਅਰੋੜਾ ਸਾਹਿਬ ਬਿਲਕੁਲ ਠੀਕ ਹੈ, ਤੁਸੀਂ ਸਰਕਾਰ 'ਚੋਂ ਤੁਹਾਨੂੰ ਪੁੱਛਣਾ ਚਾਹੀਦਾ ਤੇ ਤੁਹਾਨੂੰ ਨਾਲ ਨਾਲ ਆਪਣੀ ਇੰਟੈਲੀਜੈਂਸ ਨੂੰ ਵੀ ਪੁੱਛਣਾ ਚਾਹੀਦਾ ਕਿ ਜਿਹੜੀ ਗੱਲ ਬਾਜਵਾ ਸਾਹਿਬ ਨੇ ਕਹੀ ਹੈ ਕਿੱਥੋਂ ਆਈ ਹੈ। ਉਹਨਾਂ ਨੇ ਕਹਿ ਤਾ ਕਿ ਸੂਤਰਾਂ ਦੀ ਖਬਰ ਹੈ, ਸਰੋਤਾਂ ਤੋਂ ਆਈ ਹੈ। ਤੇ ਭਾਈ ਸਾਹਿਬ ਫਿਰ ਤੁਸੀਂ ਜਿਹੜੇ 18 ਬੰਬ ਚੱਲ ਗਏ ਇਹਦਾ ਕੋਈ ਪਤਾ ਕਰ ਲਿਆ? ਕਦੇ ਤੁਹਾਡਾ ਜਵਾਬ ਆ ਜਾਂਦਾ ਹੈ ਜੇ ਥਾਣੇ 'ਚ ਬੰਬ ਨਹੀਂ ਚੱਲਿਆ, ਉਹ ਤਾਂ ਖੜੇ ਇੱਕ ਵਾਹਨ ਦਾ ਟਾਇਰ ਫਟਿਆ ਸੀ। ਕਿਤੇ ਕੋਈ ਗੱਲ, ਕਿਤੇ ਕੋਈ ਗੱਲ। ਕੀ ਤੁਸੀਂ ਨੂਰਾ ਕੁਸ਼ਤੀ ਕਰਨ ਲੱਗੇ ਵੀ ਹੋ? ਪੰਜਾਬ ਦੀ ਜਨਤਾ ਦਾ ਬੇਵਕੂਫ ਬਣਾ ਰਹੇ ਹੋ ਕਿ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਦਿਓ, ਇਹ ਸਾਰੇ ਮਾਮਲੇ ਨੂੰ ਹੋਰ ਪਾਸੇ ਨੂੰ ਹੀ ਤੋਰ ਦਿਓ? ਕੀ ਅੱਜ ਅਜਿਹਾ ਕੁਝ ਕੀਤਾ ਜਾ ਰਿਹਾ? ਉਹ ਤਾਂ ਬਾਹਰ ਨੇ, ਸਰਕਾਰ 'ਚ ਹੈ ਨਹੀਂ।
ਪਰ ਸਾਂਭਣਾ ਤੁਹਾਡਾ ਕੰਮ ਹੈ। ਸੋ ਜਿਹੜਾ ਮਸਲਾ ਉਹਨਾਂ ਨੇ ਉਠਾਇਆ, ਬਿਹਤਰ ਤਰੀਕਾ ਇਹ ਹੈ ਕਿ ਤੁਹਾਡਾ ਡੀਜੀਪੀ ਉਹਦੀ ਬਕਾਇਦਾ ਇਨਕੁਆਇਰੀ ਕਰੇ, ਇਨਕੁਆਇਰੀ ਕਰਕੇ ਉਹਦੀ ਅਸਲੀਅਤ ਕੀ ਹੈ, ਕੋਈ ਲੰਗੋਟਾ ਡਾਕ ਹੈ ਜਾਂ ਇਹਦੇ ਪਿੱਛੇ ਕੋਈ ਹੈ ਵੀ ਅਸਲੀਅਤ, ਉਹਦੀ ਜਾਣਕਾਰੀ ਪਤਾ ਲੱਗਣੀ ਚਾਹੀਦੀ ਹੈ ਲੋਕਾਂ ਨੂੰ। ਲੋਕਾਂ ਨੇ ਤੁਹਾਨੂੰ ਇਸ ਕਰਕੇ ਸਰਕਾਰਾਂ 'ਚ ਨਹੀਂ ਬਣਾਇਆ, ਤੁਹਾਨੂੰ ਇਸ ਕਰਕੇ ਵਿਰੋਧੀ ਧਿਰ 'ਚ ਨਹੀਂ ਬਿਠਾਇਆ ਕਿ ਤੁਸੀਂ ਲੋਕਾਂ ਦੇ ਮੁੱਦੇ ਇੱਕ ਦੂਜੇ ਨਾਲ ਲੜ ਲੁੜ ਕੇ ਇੱਧਰ ਉੱਧਰ ਕਰੀ ਜਾਓ, ਅਸਲੀ ਮੁੱਦਿਆਂ ਤੇ ਲੋਕਾਂ ਦਾ ਧਿਆਨ ਹੀ ਨਾ ਜਾਣ ਦਿਓ, ਤਾਂ ਕਿ ਲੋਕ ਇੱਧਰਲੇ ਪਾਸੇ ਉਲਝ ਕੇ ਰਹਿ ਜਾਣ, ਅਸਲੀ ਮੁੱਦਿਆਂ ਵੱਲ ਉਹਨਾਂ ਨੂੰ ਧਿਆਨ ਕੇਂਦਰਿਤ ਕਰਨ ਦਾ ਮੌਕਾ ਨਾ ਦਿੱਤਾ ਜਾਵੇ। ਇਹ ਚੰਗਾ ਨਹੀਂ। ਜਿਨ੍ਹਾਂ ਨੂੰ ਪਾਰਟੀ 'ਚ ਬਣਾਇਆ, ਜਿਨ੍ਹਾਂ ਨੂੰ ਵਿਰੋਧੀ ਧਿਰ 'ਚ ਬਣਾਇਆ, ਆਪੋ ਆਪਣੀ ਉਸਾਰੂ ਭੂਮਿਕਾ ਅਦਾ ਕਰੋ। ਜੋ ਵਾਅਦੇ ਪੰਜਾਬ ਨਾਲ ਕਰਕੇ ਆਏ ਹੋ, ਉਹਨਾਂ ਵਾਅਦਿਆਂ ਤੇ ਜਾਓ, ਤੇ ਜਿਹੜੀਆਂ ਮੁਫਤਖੋਰੀਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਉਹਦੇ ਤੇ ਮੁੜ ਵਿਚਾਰਾਂ ਕਰੋ ਕਿ ਇਹ ਸੂਬੇ ਨੂੰ ਕਿਵੇਂ ਉੱਪਰਲੇ ਪਾਸੇ ਲੈ ਕੇ ਜਾਣਾ ਹੈ।
ਜੀ। ਸੋ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਦੇ ਛਾਜਲੀ ਦੇ ਵਿੱਚ ਆਏ ਸੀ ਤੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਸੀ ਢਿੱਲੋਂ ਸਾਹਿਬ, ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਸੀਐਮ ਦੇ ਕਾਫਲੇ ਦੇ ਨੇੜੇ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵਿਚਾਲੇ ਕਿਸਾਨਾਂ ਦੀ ਝੜਪ ਹੋ ਗਈ ਜੀ।
ਇਹ ਛਾਜਲੀ ਪਿੰਡ ਹੈ, ਜੇ ਆਪਾਂ ਲਹਿਰੇ ਤੋਂ, ਮਾਫ ਕਰਨਾ, ਸੁਨਾਮ ਤੋਂ ਲਹਿਰੇ ਗਾਗੇ ਵਾਲੇ ਪਾਸੇ ਨੂੰ ਜਾਂਦੇ ਹਾਂ, ਕਾਫੀ ਵੱਡਾ ਪਿੰਡ ਹੈ, ਉੱਥੇ ਥਾਣਾ ਵੀ ਹੈ। ਉੱਥੇ ਉਹ ਸਕੂਲ ਆਫ ਐਮੀਨੈਂਸ 'ਚ ਗਏ। ਅੱਜ ਪਹਿਲੀ ਵਾਰ ਦੇਖਿਆ ਮੈਂ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੇਰੇ ਪੇਕਿਆਂ ਦਾ ਪਿੰਡ ਹੈ। ਸੰਗਰੂਰ ਦੇ ਪ੍ਰਮੁੱਖ ਪੱਤਰਕਾਰਾਂ ਦੇ ਸਾਰਿਆਂ ਦੇ ਨਾਂ ਵੀ ਲਏ ਉਹਨਾਂ ਨੇ ਵੀ ਆ ਫਲਾਨਾ ਬੈਠਾ, ਫਲਾਨਾ ਬੈਠਾ, ਫਲਾਨਾ ਬੈਠਾ, ਫਲਾਨਾ ਬੈਠਾ। ਕਹਿੰਦੇ ਮੈਂ ਤਾਂ ਆਮ ਘਰ ਦਾ ਸਤੌਜ ਪਿੰਡ ਦੇ ਮਹਿੰਦਰ ਮਾਸਟਰ ਦਾ ਮੁੰਡਾ ਹਾਂ, ਤੇ ਲੋਕਾਂ ਨੂੰ ਇਸੇ ਕਰਕੇ ਸਮੱਸਿਆ ਆਈ ਆ ਕਿ ਆਮ ਘਰ ਦਾ, ਖਾਸ ਕਰ ਇਹਨਾਂ ਵਿਰੋਧੀ ਧਿਰ ਦੇ ਲੀਡਰਾਂ ਨੂੰ, ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਲੋਕਤੰਤਰ ਹੈ ਜੀ ਮਾਨ ਸਾਹਿਬ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਤੁਸੀਂ ਚੰਗੇ ਕੰਮ ਕਰੋਗੇ, ਲੋਕ ਹਿੱਤ 'ਚ ਕੰਮ ਕਰੋਗੇ, ਲੋਕ ਤੁਹਾਨੂੰ ਗਾਹਾਂ ਵੀ ਮੌਕਾ ਦੇ ਦੇਣਗੇ।
ਨਹੀਂ ਤਾਂ ਜਿਹੜੇ ਕਹਿੰਦੇ ਸੀ 25 ਸਾਲ ਰਾਜ ਕਰਨਾ ਹੈ, ਉਹ ਦੋ ਟਰਮਾਂ ਕਰਕੇ ਹੀ ਨੇੜੇ ਤੇੜੇ ਜਾਣ ਦਾ ਕੋਈ ਉਹਨਾਂ ਦਾ ਲੱਗਦਾ ਹੀ ਨਹੀਂ। ਲੋਕਾਂ ਨੂੰ ਹੌਸਲਾ ਦੇਈ ਜਾਂਦੇ ਆ ਕਿ 27 ਚ ਆਪਾਂ ਆਏ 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 ਆਏ। 22 ਦੇ ਵਿੱਚ ਇਕੱਠੇ ਹੋ ਕੇ ਚੋਣ ਲੜੀ ਸੀ, ਸੀਟਾਂ ਮਿਲੀਆਂ 3, ਤੇ ਹੁਣ ਇਹਨਾਂ ਦੇ ਵਿੱਚੋਂ ਹੀ ਬਹੁਤ ਵੱਖੋ ਵੱਖਰੇ ਹੋ ਗਏ ਨੇ। ਨਹੀਂ, ਸੋ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਸੀ ਉਹਨਾਂ ਦੀ ਤੇ ਪੁਲਿਸ ਵਿਚਾਲੇ ਝੜਪ ਹੋਈ ਹੈ। ਇਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਯੂਨੀਅਨ ਤੇ ਉਹਨਾਂ ਨੂੰ 500 ਮੀਟਰ ਤੋਂ ਪਹਿਲੇ ਹੀ ਰੋਕ ਦਿੱਤਾ ਗਿਆ। ਉਹਨਾਂ ਨੂੰ ਬੈਰੀਕੇਡ ਜਿਹੜੀ ਕੀਤੀ ਹੋਈ ਸੀ, ਉਹਨਾਂ ਨੂੰ ਕਿਸਾਨਾਂ ਨੂੰ ਉੱਥੇ ਹੀ ਰੁਕਣਾ ਪਿਆ, ਕਿਉਂਕਿ ਪੁਲਿਸ ਜਦੋਂ ਵੀ ਮੁੱਖ ਮੰਤਰੀ ਨੇ ਜਾਣਾ ਹੋਵੇ 4-5 ਜ਼ਿਲ੍ਹਿਆਂ ਦੀ ਪੁਲਿਸ ਤੈਨਾਤ ਕਰ ਦਿੱਤੀ ਜਾਂਦੀ ਹੈ। ਸਾਨੂੰ ਲਗਭਗ 2-2.5 ਦਹਾਕੇ ਹੋ ਗਏ, ਜਦੋਂ ਵੀ ਦੇਖਦੇ ਹਾਂ ਧਰਨੇ ਹੀ ਧਰਨੇ, ਧਰਨੇ ਹੀ ਧਰਨੇ, ਧਰਨਿਆਂ ਦੀਆਂ ਥਾਵਾਂ ਬਦਲ ਜਾਂਦੀਆਂ ਨੇ। ਕਦੇ ਹੁਣ ਛਾਜਲੀ ਲੱਗਿਆ ਤੇ ਕਦੇ ਲੰਬੀ ਲੱਗਦਾ, ਬਠਿੰਡੇ ਲੱਗਦਾ, ਹੁਣ ਸੰਗਰੂਰ 'ਚ ਡਾਈਵਰਟ ਹੋਇਆ ਵਾ, ਬਾਈਪੀਐਸ ਚੌਕ ਪਟਿਆਲਾ, ਖਰੜ। ਧਰਨਿਆਂ ਦੀ ਥਾਂ ਬਦਲ ਜਾਂਦੀ ਹੈ, ਬੰਦੇ ਉਹੀ ਨੇ, ਮੰਗਾਂ ਉਹੀ ਨੇ। ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਤਾਂ ਹੱਕ 'ਚ ਗੱਲ ਕਰਦੇ ਨੇ, ਤੇ ਜਦੋਂ ਸੱਤਾ 'ਚ ਆ ਜਾਂਦੇ ਆ ਉਦੋਂ ਫਿਰ ਮੰਗਾਂ ਵੱਲ ਪਿੱਠ ਕੇ ਹੋ ਜਾਂਦੀ ਹੈ। ਸੋ ਪਤਾ ਨਹੀਂ ਕਦੋਂ ਇਹ ਮੰਗਾਂ ਪੂਰੀਆਂ ਹੋਣਗੀਆਂ, ਜਾਂ ਇਹੀ ਗੱਲ ਕਹਿ ਦਿਓ ਕਿ ਭਾਈ ਸਾਹਿਬ ਜੋ ਹੋ ਸਕਦਾ ਸੀ ਉਹ ਕਰਾਂਗੇ, ਉਦੋਂ ਤੁਹਾਨੂੰ ਕਿਹਨੇ ਕਿਹਾ ਕਿ ਸ਼ੇਖ ਚਲੀ ਦੇ ਨਾਨੇ ਬਣ ਕੇ ਲੋਕਾਂ ਨੂੰ ਗੁੰਮਰਾਹ ਕਰੋ।
ਜੀ। ਸੋ ਦੂਜੇ ਪਾਸੇ ਜਲੰਧਰ ਦੇ ਵਿੱਚ ਢਿੱਲੋਂ ਸਾਹਿਬ ਮੰਡੀ ਦੇ ਵਿੱਚ ਆੜ੍ਹਤੀਆਂ ਵੱਲੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਠੇਕੇਦਾਰ ਕਹਿੰਦੇ ਜ਼ਬਰ ਵਸੂਲੀ ਕਰ ਰਹੇ ਨੇ, ਜੇ ਕੋਈ ਮਾਮਲਾ ਨਾ ਹੱਲ ਹੋਇਆ ਤਾਂ ਅਣਮਿੱਥੇ ਲਈ ਅਸੀਂ ਹੜਤਾਲ ਤੇ ਚਲੇ ਜਾਵਾਂਗੇ ਜੀ।
ਇਹ ਜਗ੍ਹਾ ਹੈਗੀ ਆ ਜੀ ਮਕਸੂਦਾ ਮੰਡੀ ਹੈ। ਉੱਥੋਂ ਦੇ ਜਿਹੜੇ ਆੜ੍ਹਤੀਏ ਨੇ ਤੇ ਹੋਰ ਕਹਿੰਦੇ ਉੱਥੇ ਇੱਕ ਠੇਕੇਦਾਰ ਜਿਹੜਾ ਪਾਰਕਿੰਗ ਫੀਸ ਲੈਂਦਾ ਹੈ, ਉਹ ਜਿੰਨੇ ਪੈਸੇ ਨਿਰਧਾਰਤ ਹੋਏ ਵੇ ਆ ਉਸ ਤੋਂ ਵੱਧ ਵਸੂਲ ਰਿਹਾ ਹੈ। ਇਹਦੇ ਤੋਂ ਆੜ੍ਹਤੀਏ ਜਿਹੜੇ ਕਿਸਾਨ ਵਗੈਰਾ ਆਉਂਦੇ ਨੇ ਉਹਨਾਂ ਤੇ ਹੋਰਨਾਂ ਨੇ ਉੱਥੇ ਇੱਕ ਧਰਨਾ ਦੇਤਾ। ਇਹ ਪਹਿਲਾਂ ਤਾਂ ਅੱਖਾਂ ਖੁੱਲ੍ਹਦੀਆਂ ਨਹੀਂ ਪ੍ਰਸ਼ਾਸਨ ਦੀਆਂ, ਜਦੋਂ ਫਿਰ ਕੋਈ ਬੰਦੇ ਧਰਨੇ ਦਿੰਦੇ ਨੇ, ਮੁਜ਼ਾਹਰੇ ਕਰਦੇ ਨੇ, ਫਿਰ ਇਹ ਕੁੰਭਕਰਨੀ ਨੀਂਦ ਤੋਂ ਥੋੜ੍ਹਾ ਜਿਹਾ ਉੱਠਦੇ ਆ।
ਕਹਿੰਦੇ ਮੀਟਿੰਗ ਹੋਈ ਹੈ, ਪ੍ਰਸ਼ਾਸਨ ਦੇ ਨੁਮਾਇੰਦੇ ਵਿੱਚ ਆ ਗਏ ਤੇ ਡੀਸੀ ਆ ਗਏ। ਉਹਨਾਂ ਨੇ ਮੰਗਾਂ ਜਿਹੜੀਆਂ ਚਾਰਟ ਫੜ ਲਿਆ, ਨਾਲ ਭਰੋਸਾ ਦਿੱਤਾ ਕਿ ਸੰਬੰਧਿਤ ਠੇਕੇਦਾਰ ਨੂੰ ਨੋਟਿਸ ਕੱਢਤਾ, ਜੇ ਉਹਨੇ ਨਿਰਧਾਰਤ ਦਰਾਂ ਤੋਂ ਵੱਧ ਵਸੂਲੀਆਂ ਕੀਤੀਆਂ ਬਾਕਾਇਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜੀ। ਚਲੋ ਸਾਹਿਬ, ਹੁਣ ਗੱਲ ਕਰਾਂਗੇ ਜੀ ਸਾਧੂ ਸਿੰਘ ਧਰਮਸੋਤ, ਜੋ ਕਿ ਸਾਬਕਾ ਮੰਤਰੀ ਨੇ, ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਸੁਪਰੀਮ ਕੋਰਟ ਵੱਲੋਂ ਆਮਦਨ ਤੇ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਜੀ।
ਬਿਲਕੁਲ ਜੀ, ਸਾਧੂ ਸਿੰਘ ਧਰਮਸੋਤ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਸਨ, ਕਿਉਂਕਿ ਪਹਿਲਾਂ ਵੀ ਉਹ ਕੁਝ ਚਿਰ ਬਾਹਰ ਆ ਗਏ ਸੀ, ਫਿਰ ਉਹਨਾਂ ਦੀ ਸ਼ਾਇਦ ਉਦੋਂ ਜ਼ਮਾਨਤ ਰੱਦ ਹੋ ਗਈ ਸੀ। ਉਹ ਹਾਈ ਕੋਰਟ ਦੇ ਆਦੇਸ਼ਾਂ ਨੂੰ ਲੈ ਕੇ ਚੁਣੌਤੀ ਦਿੱਤੀ ਸੁਪਰੀਮ ਕੋਰਟ ਦੇ ਵਿੱਚ, ਤਾਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਰਾਹਤ ਦਿੱਤੀ ਹੈ। ਹੁਣ ਸਾਧੂ ਸਿੰਘ ਧਰਮਸੋਤ ਵੀ ਬਾਹਰ ਆ ਜਾਣਗੇ। ਜੇ ਕਿਤੇ ਇਹ ਰਾਹਤ ਕੱਲ੍ਹ ਮਿਲ ਗਈ ਹੁੰਦੀ ਤਾਂ ਅੱਜ ਸਾਧੂ ਸਿੰਘ ਧਰਮਸੋਤ ਨੇ ਵੀ ਇਹ ਚੰਡੀਗੜ੍ਹ ਵਾਲੇ ਧਰਨੇ 'ਚ ਹੋਣਾ ਸੀ। ਤਕਰੀਬਨ 14 ਮਹੀਨਿਆਂ ਤੋਂ ਬਾਅਦ ਸਾਧੂ ਸਿੰਘ ਧਰਮਸੋਤ ਹੁਣ ਬਾਹਰ ਆ ਜਾਣਗੇ ਜੇਲ੍ਹ ਤੋਂ, ਕਿਉਂਕਿ ਮਾਮਲਾ ਸੁਪਰੀਮ ਕੋਰਟ ਨੇ ਦਿੱਤਾ ਹੈ, ਰਾਹਤ ਸੁਪਰੀਮ ਕੋਰਟ ਦੀ ਹੈ ਤੇ ਸੁਪਰੀਮ ਕੋਰਟ ਦੀ ਰਾਹਤ ਦੇ ਵਿੱਚ ਹੁਣ ਸਾਧੂ ਸਿੰਘ ਧਰਮਸੋਤ ਹੇਠਲੀਆਂ ਅਦਾਲਤਾਂ ਦਾ ਕੋਈ ਅਸਰ ਨਹੀਂ ਹੋਣਾ ਤੇ ਉਹ ਜ਼ਮਾਨਤ ਕਰਾ ਕੇ ਬਾਹਰ ਖੁੱਲ੍ਹੇ ਅਸਮਾਨ ਦੇ ਵਿੱਚ ਫਿਰ ਖੁੱਲ੍ਹੇ ਮਾਹੌਲ 'ਚ ਨਜ਼ਰ ਆਉਣਗੇ। ਉਸੇ ਤਰ੍ਹਾਂ ਸਮਾਜਿਕ ਸਮਾਗਮਾਂ ਵਿੱਚ, ਰਾਜਸੀ ਸਮਾਗਮਾਂ ਵਿੱਚ ਉਹਨਾਂ ਦੀ ਸ਼ਿਰਕਤ ਹੁਣ ਦੇਖਣ ਨੂੰ ਮਿਲੇਗੀ।
ਜੀ। ਸੋ ਢਿੱਲੋਂ ਸਾਹਿਬ, ਗਿਆਨ ਸਾਗਰ ਮੈਡੀਕਲ ਕਾਲਜ ਦੇ ਵਿੱਚ ਈਡੀ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ, ਉੱਥੇ ਰੇਡ ਕੀਤੀ ਗਈ ਹੈ ਜੀ।
ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਆਪਾਂ ਇੱਧਰੋਂ ਪਟਿਆਲੇ ਤੋਂ ਬਨੂੜ ਵੱਲ ਜਾਂਦੇ ਹਾਂ, ਬਨੂੜ ਤੋਂ ਪਹਿਲਾਂ ਗਿਆਨ ਸਾਗਰ ਹਸਪਤਾਲ ਹੈ। ਸਾਰੀ ਦੁਨੀਆ ਨੂੰ ਪਤਾ ਹੈ ਕਿ ਇਹ ਪਰਲ ਗਰੁੱਪ ਦਾ ਸੀ, ਪਰ ਇਹਦਾ ਇਲਾਕਾ ਵਾਸੀਆਂ ਨੂੰ ਲਾਭ ਬਹੁਤ। ਪਤਾ ਲੱਗਿਆ ਕਿ ਉੱਥੇ ਅੱਜ ਹਰਿਆਣੇ ਦੇ ਨੰਬਰ ਵਾਲੀਆਂ ਦੋ ਗੱਡੀਆਂ ਸਵੇਰੇ 9 ਵਜੇ ਆ ਪਹੁੰਚੀਆਂ, ਦਗੜ ਦਗੜ ਕਰਦੀਆਂ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਤਾਂ ਈਡੀ ਦੇ ਅਧਿਕਾਰੀ ਨੇ। ਇਹਦਾ ਮਤਲਬ ਈਡੀ ਦੀਆਂ ਕਈ ਟੀਮਾਂ ਆਈਆਂ ਵੀਆਂ। ਇੱਕ ਟੀਮ ਇਹਨਾਂ ਦੇ ਐਮਐਲਏ ਕੁਲਵੰਤ ਸਿੰਘ ਮੋਹਾਲੀ ਉਹਨਾਂ ਦੇ ਘਰ ਪਹੁੰਚ ਗਿਆ, ਉਹਨਾਂ ਦੇ ਵੀ ਕੋਈ ਨਾ ਕੋਈ ਟੀਮ ਆਈ ਰਹਿੰਦੀ ਹੈ।
ਸੋ ਜਦੋਂ ਪਤਾ ਲੱਗਿਆ ਕਿ ਇਹ ਤਾਂ ਈਡੀ ਦੀ ਟੀਮ ਹੈ, ਇਹਨਾਂ ਦੇ ਬਹੁਤ ਸਾਰੇ ਜਿਹੜੇ ਉੱਥੇ ਅਧਿਕਾਰੀ ਹੈ, ਕਰਮਚਾਰੀ ਹੈ, ਉਹ ਹੌਲੀ ਹੌਲੀ ਰਫੂ ਚੱਕਰ ਹੋ ਗਏ, ਕਿਉਂਕਿ ਉੱਥੇ ਕਿਸੇ ਦੇ ਮੱਥੇ ਤੇ ਤਾਂ ਲਿਖਿਆ ਨਹੀਂ ਹੋਇਆ ਕਿ ਇਹ ਇੱਥੇ ਕਰਮਚਾਰੀ ਹੈ। ਉੱਥੇ ਬਿਜਲੀ ਬੰਦ ਦੀ ਵੀ ਗੱਲ ਪਤਾ ਲੱਗੀ ਤੇ ਇਹ ਘਰ ਦਾ ਵਿਵਾਦਾਂ ਦੇ ਵਿੱਚ ਆ ਰਿਹਾ। ਰਵਨੀਤ ਬਿੱਟੂ ਨੇ ਇਹਨਾਂ ਮਾਮਲਿਆਂ ਨੂੰ ਨਾਲ ਲੈ ਕੇ ਜਿਹੜੀ ਰਜਿੰਦਰਾ ਹਸਪਤਾਲ 'ਚ ਬਿਜਲੀ ਬੰਦ ਹੋਈ ਸੀ ਉਹਦਾ ਮਸਲਾ ਉਠਾਤਾ। ਸੋ ਆਪੋ ਆਪਣੀਆਂ ਗੱਲਾਂ ਨੇ। ਗਿਆਨ ਸਾਗਰ ਦੇ ਵਿੱਚ ਅਜੇ ਇਹ ਨਹੀਂ ਪਤਾ ਲੱਗ ਸਕਿਆ ਕਿ ਕਿੰਨ੍ਹਾਂ ਕਾਰਨਾਂ ਕਰਕੇ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਇਸ ਹਸਪਤਾਲ ਦੇ ਵਿੱਚ ਆਈ ਸੀ। ਸੋ ਅਗਲੇ ਦਿਨਾਂ 'ਚ ਇਹਦਾ ਪਤਾ ਲੱਗ ਜਾਏਗਾ, ਕਿਉਂਕਿ ਜਦੋਂ ਉਹਨਾਂ ਦੇ ਅਧਿਕਾਰੀ ਔਰ ਅਧਿਕਾਰਤ ਤੌਰ ਤੇ ਇਸ ਚੀਜ਼ ਦਾ ਖੁਲਾਸਾ ਕਰਨਗੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।